ਅੱਜ ਕੀ ਕਰਨ ਲੱਗੇ ਤੁਸੀਂ?
ਅੱਜ ਅਸੀਂ ਕਰਨ ਲੱਗੇ ਕੱਪੜੇ ਡਰਾਈਕਲੀਨ।
ਅੱਛਾ।
ਹਾਂਜੀ।
ਠੀਕ ਆ, ਘਰੇ ਹੀ?
ਹੋਰ। ਮੈਂ ਵਾਹਵਾ ਸਾਰੀਆਂ ਵੀਡੀਓ ਵੇਖੀਆਂ ਸੀਗੀਆਂ ਤੇ ਜਿਹਦੇ ਵਿੱਚ ਮੈਨੂੰ ਇੱਕ ਬਹੁਤ ਹੀ ਭੈਣ ਨੇ ਬੜਾ ਵਧੀਆ ਸੌਖਾ ਤਰੀਕਾ ਦੱਸਿਆ ਸੀ।
ਠੀਕ ਆ ਚ। ਹਾਂਜੀ। ਹਾਂਜੀ।
ਬੜਾ ਸੌਖਾ ਜਿਹਾ ਤਰੀਕਾ ਦੱਸਿਆ ਸੀ, ਮੈਨੂੰ ਵਧੀਆ ਲੱਗਾ ਤੇ ਉਹ ਮੈਂ ਅੱਜ ਕਰਨ ਲੱਗੀ ਆ।
ਅੱਛਾ।
ਇਹਨਾਂ ਦੇ ਬਲੇਜ਼ਰ ਜਿਹੜੇ ਆ, ਉਹ ਮੈਂ ਘਰੇ ਹੀ ਵਾਸ਼ ਕਰਨ ਲੱਗੀ ਆ।
ਅੱਛਾ ਅੱਛਾ।
ਤੇ ਸਭ ਤੋਂ ਪਹਿਲਾਂ ਮੈਂ ਗਰਮ ਪਾਣੀ ਲੈ ਆਈ, ਗੀਜ਼ਰ ਚੋਂ ਲੈ, ਛੱਤ ਤੇ ਆਏ ਆ ਨਾ, ਨੀਚਿਓਂ ਗਰਮ ਪਾਣੀ ਲੈ ਆਂਦਾ।
ਠੀਕ ਆ।
ਇਹਨੂੰ ਕੋਸਾ ਜਿਹਾ ਕਰ ਲੈਣਾ ਪਾਣੀ।
ਠੀਕ ਆ।
ਜਦੋਂ ਕੋਸਾ ਜਿਹਾ ਹੋ ਗਿਆ ਨਾ, ਫਿਰ ਉਸ ਤੋਂ ਅਗਲਾ ਪ੍ਰੋਸੈਸ ਆਪਾਂ ਦੱਸਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੈਂ ਸੋਚਿਆ ਵੀ ਮੈਂ ਵੀ ਚਲੋ ਸਿੱਖਿਆ ਕਿਤੋਂ ਤੇ ਅੱਗੇ ਨਾਲੇ ਤੇ ਨਾ ਆਪਾਂ ਕੱਪੜੇ ਧੋ ਲੈਂਦੇ ਆ, ਨਾਲ ਨਾਲ ਆਪਾਂ ਆਪਦੀ YouTube family ਨਾਲ ਸ਼ੇਅਰ ਕਰ ਲੈਂਦੇ ਆ।
ਹਾਂਜੀ, ਸਹੀ ਗੱਲ ਆ।
ਤੇ ਇਹ ਆ ਮਿੱਠਾ ਸੋਡਾ।
ਅੱਛਾ।
ਚਮਚੇ ਕੁ ਦੇ ਹਿਸਾਬ ਨਾਲ ਆਪਾਂ ਮਿੱਠਾ ਸੋਡਾ ਜਿਹੜਾ ਵਿੱਚ ਪਾ ਲੈਣਾ। ਉੱਥੋਂ ਫੜਾ ਦੇ ਮੈਨੂੰ ਸ਼ੈਂਪੂ ਕੰਡੀਸ਼ਨਰ। ਤੇ ਅੱਜ ਅਸੀਂ ਕਰਾਉਣ ਲੱਗੇ ਆ ਨਾਈ ਧੋਈ ਬਲੇਜ਼ਰ ਦੀ, ਤੇ ਇਸ ਕਰਕੇ ਮੈਂ ਆਹ ਕਿਵੇਂ ਓਪਨ ਹੋਣਾ।
ਅੱਛਾ।
ਆਪਾਂ ਲੈ ਲਿਆ ਸ਼ੈਂਪੂ। ਤੁਹਾਡੇ ਕੱਪੜੇ ਕਿੰਨੇ ਕੁ ਜ਼ਿਆਦਾ ਗੰਦੇ ਆ, ਉਸ ਹਿਸਾਬ ਨਾਲ ਤੁਸੀਂ ਸ਼ੈਂਪੂ ਦੇ ਪਾਊਚ ਲੈ ਲੈਣੇ ਆ, ਪਾਣੀ ਦੀ ਕੁਆਂਟੀਟੀ ਦੇ ਹਿਸਾਬ ਨਾਲ ਲੈ ਲੈਣੇ। ਮੇਰਾ ਇਰਾਦਾ ਦੋ ਕੁ ਪਾ ਲਵਾਂ ਤਾਂ ਜੋ ਘੈਂਟ ਲੁੱਕ ਆ ਜੇ।
ਹਾਂਜੀ, ਵਧੀਆ ਨਿਖਰ ਜਾਣ।
ਹਾਂਜੀ, ਮੈਂ ਨਾਰਮਲੀ ਜਿਵੇਂ ਆਪਾਂ ਡਵ ਦੇ ਸ਼ੈਂਪੂ ਯੂਜ਼ ਕਰਦੇ ਨਾ ਹੇਅਰ ਵਾਸਤੇ, ਵਾਸ਼ ਕਰਨ ਵਾਸਤੇ, ਇਹ ਉਹੀ ਆ ਹੈੱਡ ਵਾਸ਼ ਕਰਨ ਵਾਸਤੇ। ਤੇ ਦੋ ਪਾਊਚ ਮੈਂ ਭਿਉਂ ਲਏ ਆ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ, ਪਾਣੀ ਕੋਸਾ ਜਿਹਾ, ਨਾ ਜ਼ਿਆਦਾ ਠੰਡਾ ਹੈ ਤੇ ਨਾ ਜ਼ਿਆਦਾ ਗਰਮ।
ਨਾ ਜ਼ਿਆਦਾ ਗਰਮ।
ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰ ਦੇਣਾ। ਵਾਹਵਾ ਬਲੇਜ਼ਰ ਬਲੂ ਵਗੈਰਾ ਹੋਰ ਵੀ ਧੋਣੇ ਆ, ਪਰ ਆਪਾਂ ਇੱਕ ਪਹਿਲੋਂ ਕਰਕੇ ਵੇਖਨੇ ਆ। ਤੇ ਇਹਨੂੰ ਦੋ ਚਾਰ ਮਿੰਟ ਲਈ ਆਪਾਂ ਐਵੇਂ ਹੀ ਭਿੱਜਾ ਰਹਿਣ ਦਿੰਨੇ ਆ। ਤੇ ਉਸ ਤੋਂ ਬਾਅਦ ਜਿੱਥੇ ਜਿੱਥੇ ਤੁਹਾਨੂੰ ਲੱਗੂਗਾ ਵੀ ਥੋੜਾ ਮਲਣ ਦੀ ਜ਼ਰੂਰਤ ਆ, ਉੱਥੇ ਉੱਥੇ ਆਪਾਂ ਮਲ ਲੈਣਾ। ਤੇ ਫਿਰ ਆਪਾਂ ਵੇਖਦੇ ਆ ਇਹਦਾ ਫਾਈਨਲ ਲੁੱਕ। ਤੇ ਇੱਕ ਕੰਮ ਹੋਰ ਕਰਨਾ ਹੈ, ਉਹ ਆਪਾਂ ਇਹਨੂੰ ਵਾਸ਼ ਕਰਨ ਤੋਂ ਬਾਅਦ ਦੱਸਾਂਗੇ ਵੀ ਕੀ ਕਰਨਾ ਇਹਨੂੰ।
ਹਾਂਜੀ।
ਤੇ ਹੁਣ ਆਪਾਂ ਦੋ ਚਾਰ ਮਿੰਟ ਲਈ ਭਿੱਜਾ ਰਹਿਣ ਦਿੱਤਾ ਸੀ। ਹੁਣ ਆਪਾਂ ਜਿੱਥੇ ਜਿੱਥੇ ਆਪਾਂ ਨੂੰ ਨੀਡ ਆ, ਥੋੜਾ ਥੋੜਾ ਮਲ ਲੈਣਾ। ਜਿਵੇਂ ਆ ਕਾਲਰ ਆ, ਕਾਲਰ ਨੂੰ ਮਲ ਲੈਣਾ। ਤੇ ਐਵੇਂ ਹੀ ਤੁਸੀਂ ਆਪਦੇ ਜਿਵੇਂ ਹੈਵੀ ਸੂਟ ਹੁੰਦੇ ਕਢਾਈਆਂ ਵਾਲੇ, ਉਹ ਜ਼ਿਆਦਾਤਰ ਆਪਣੇ ਕਿਵੇਂ ਬਸ ਜਾਂ ਧੋਣ ਤੋਂ ਜਾਂ ਕੋਈ ਦਾਗ ਲੱਗ ਜਾਂਦਾ ਏ, ਤੇ ਇਸ ਤਰ੍ਹਾਂ ਆਪਾਂ ਮਤਲਬ ਇਹਦੇ ਨਾਲ ਦਾਗ ਵਗੈਰਾ ਲਹਿ ਜਾਂਦੇ ਆ। ਜੇ ਮੰਨ ਲਓ ਕੋਈ ਘਿਓ ਥੰਦਾ ਲੱਗਾ ਤੇ ਉਹਨੂੰ ਤੇ ਪਹਿਲੋਂ ਕੋਈ ਪਾਊਡਰ ਵਗੈਰਾ ਹਨਾ ਲਾ ਕੇ ਤੇ ਪਾਊਡਰ ਉੱਤੇ ਐ ਘਸਾ ਲੈਣਾ ਹੈ, ਤੇ ਉਹ ਮਤਲਬ ਕੁਛ ਹੱਦ ਤੱਕ ਉਹ ਘਿਓ ਜਾਂ ਕੁਛ ਵੀ ਉਹ ਸੋਕ ਲੈਂਦਾ ਪਾਊਡਰ। ਤੇ ਬਾਅਦ ਵਿੱਚ ਜਦੋਂ ਆਪਾਂ ਆਹ ਤਕਨੀਕ ਕਰਾਂਗੇ, ਇਸ ਤਕਨੀਕ ਨਾਲ ਧੋਵਾਂਗੇ, ਤੇ ਉਹ ਆਪਣਾ ਚੰਗੀ ਤਰ੍ਹਾਂ ਜਿਹੜਾ ਕੱਪੜਾ ਨਿੱਖਰ ਆਊਗਾ।
ਬਸ ਬਾਹਲਾ ਘੁੱਟ ਕੇ ਜਿਹੜਾ ਹੁੰਦਾ ਨਾ ਵਰਕ ਵਾਲੇ ਸੂਟ, ਬਾਹਲੇ ਘੁੱਟ ਕੇ ਨਹੀਂ ਨਿਚੋੜਨੇ ਚਾਹੀਦੇ ਜਾਂ ਕਿਸ ਤਰ੍ਹਾਂ, ਹਲਕਾ ਜਿਹਾ ਪਾਣੀ ਕੱਢ ਕੇ ਤਾਰ ਤੇ ਡਾਇਰੈਕਟਲੀ ਸੁਕਾ ਲਓ ਤੁਸੀਂ। ਤੇ ਬਾਹਲੀ ਧੁੱਪ 'ਚ ਨਾ ਸੁਕਾਓ ਜਿਹੜੇ ਸੂਟ ਆਪਣੇ ਹੁੰਦੇ ਦੂਸਰੇ ਕਢਾਈਆਂ ਵਾਲੇ। ਤੇ ਇਹ ਵੀ ਆਪਾਂ ਨਾਰਮਲ ਜੀ ਧੁੱਪ 'ਚ ਹੀ ਸੁਕਾਵਾਂਗੇ, ਜ਼ਿਆਦਾ ਆਪਾਂ ਧੁੱਪ 'ਚ ਨਹੀਂ ਸੁਕਾਉਣਾ, ਤੇ ਫਿਰ ਲੁੱਕ ਵਧੀਆ ਬਣ ਕੇ ਆਉਂਦੀ ਆ। ਇਸ ਤਰ੍ਹਾਂ ਮੈਂ ਕਾਫ ਜਿਹੜੇ ਆ, ਮਾੜੇ ਮੋਟੇ ਕਾਫ ਜਿਹੜੇ ਉਹ ਮੈਲੇ ਹੋ ਜਾਂਦੇ ਆ, ਅੱਗੋਂ ਅੱਗੋਂ ਆਪਾਂ ਚੰਗੀ ਤਰ੍ਹਾਂ ਉਹਨਾਂ ਨੂੰ ਮਲ ਲੈਣਾ। ਤੇ ਆਪਾਂ ਦੂਸਰੇ ਸਾਈਡ ਵਾਲਾ ਵੀ ਕਾਫ ਜਿਹੜਾ ਉਹਨੂੰ ਵੀ ਮਲ ਲਈਏ, ਕਿਉਂਕਿ ਇੱਥੋਂ ਮਾੜੇ ਮੋਟੇ ਆਵੇ ਇੱਥੇ ਮੈਲ ਜੀ ਆ ਜਾਂਦੀ ਆ। ਸੋ ਇਹ ਜਿਹੜੀ ਮੈਲ ਆ ਇਹ ਆਪਾਂ ਚੰਗੀ ਤਰ੍ਹਾਂ ਨੀਟ ਕਰ ਲੈਣੀ।
ਵਧੀਆ ਨਾ, ਆਪਦੇ ਸੂਟ ਆਪਦੀ ਪਸੰਦ ਦੇ ਘਰੇ ਧੋ ਲਓ।
ਹਾਂ, ਕਿਉਂਕਿ ਇੱਕ ਵਾਰੀ ਨਾ ਤੇਰੇ ਅੰਕਲ ਦੇਣ ਗਿਆ ਸੀ ਕੋਮਲ ਕੱਪੜੇ ਉੱਥੇ ਡਰਾਈ ਕਲੀਨ ਜਿੱਥੇ ਹੁੰਦੇ, ਇਹਨਾਂ ਨੇ ਉੱਪਰ ਦੇਖ ਲਏ ਡਰਾਈ ਕਲੀਨ ਹੁੰਦੇ ਜਿੱਥੇ ਕਿ ਉਹ ਕਰਦੇ ਸੀ, ਇੱਕੋ ਹੀ ਚਬੱਚਾ ਜਿਹਾ ਬਣਿਆ ਹੋਇਆ ਜਿਹਦੇ ਵਿੱਚ ਸਾਰੇ ਚੰਗੇ ਮੰਦੇ ਹਰੇਕ ਦੇ ਕੱਪੜੇ, ਕੋਈ ਦੀ ਸਕਿਨ ਦੀ ਪ੍ਰੋਬਲਮ ਹੁੰਦੀ ਕਿਸੇ ਨੂੰ ਕੁਛ ਹਨਾ, ਕੋਈ ਹੈ ਨਹੀਂ।
ਹਾਂਜੀ। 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 ਸਹੀ ਗੱਲ ਆ।
ਤੇ ਫਿਰ ਇਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਨਹੀਂ, ਵੀ ਆਪਾਂ ਕੋਸ਼ਿਸ਼ ਕਰਿਆ ਕਰੀਏ ਘਰੇ ਕੱਪੜੇ ਘਰੇ।
ਵੀ ਘਰੇ ਹੀ। ਸਹੀ ਗੱਲ ਆ। ਨਾਲੇ ਉੱਥੇ ਸਾਰਿਆਂ ਦੇ ਵਿੱਚ ਐਵੇਂ ਵੰਨ ਸਵੰਨੇ।
ਮਨ ਜਿਹਾ ਕਚ ਕਚਿਆ ਗਿਆ ਇਹਨਾਂ ਦਾ ਜਿਵੇਂ, ਤੇ ਪੋਲਾ ਪੋਲਾ ਆਪਾਂ ਸਾਰੇ ਇਸ ਤਰ੍ਹਾਂ ਕਰ ਲੈਣਾ ਵੀ ਜੇ ਕਿਤੇ ਮਾੜਾ ਮੋਟਾ ਕੋਈ ਮੈਲ ਹੋਈ ਤੇ ਨਿਕਲ ਜੂਗੀ।
ਹੂੰ।
ਸਰਫ ਸਾਰੀ ਵੇਖ ਲਓ, ਕਾਫੀ ਟਾਈਮ ਦਾ ਧੋਤਾ ਹੋਇਆ ਸੀ, ਕਿਉਂਕਿ ਸਾਰੀ ਸਰਦੀ ਇਦਾਂ ਹੀ ਪਾਉਂਦੇ ਰਹਿੰਦੇ ਆ। ਤੇ ਹੁਣ ਜਿਵੇਂ ਵਿਆਹ ਤੇ ਜਾਣਾ ਸੀ ਤੇ ਇਹ ਡਰਾਈ ਕਲੀਨ ਬਾਰੇ ਸੋਚਦੇ ਸੀ, ਤੇ ਮੈਂ ਕਿਹਾ ਇੱਕ ਮੌਕਾ ਮੈਨੂੰ ਦਿਓ, ਜੇ ਵਧੀਆ ਨਾ ਨਖੇਰਤਾ ਤੇ।
ਸਹੀ ਗੱਲ ਹੈ। ਸਹੀ ਗੱਲ ਆ।
ਸੋ ਅੱਜ ਆਪਾਂ ਜ਼ੋਰ ਤਾਂ ਲਾਉਂਦੇ ਆ, ਅੱਗੋਂ ਵੇਖੋ ਹੁਣ ਸਰਦਾਰ ਸਾਹਿਬ ਨੂੰ ਪਸੰਦ ਆਉਂਦਾ ਕਿ ਨਹੀਂ। ਜੇਬਾਂ ਜੁਬਾਂ ਕਰ ਦਈਏ ਚੰਗੀ ਤਰ੍ਹਾਂ,
ਸਹੀ ਗੱਲ ਆ।
ਜੇਬਾਂ ਦਾ ਹੁੰਦਾ ਜ਼ਿਆਦਾ।
ਕਈ ਕੱਪੜੇ ਏਦਾਂ ਦੇ ਹੁੰਦੇ ਪਏ ਪਏ ਵੀ ਹੋ ਜਾਂਦੇ ਆ ਹਨਾ।
ਇਹ ਨਾ ਅਲਮਾਰੀਆਂ 'ਚ ਵੀ ਮਾੜਾ ਮੋਟਾ ਘੱਟਾ ਤਾਂ ਅਲਮਾਰੀਆਂ 'ਚ ਵੀ ਚਲਾ ਹੀ ਜਾਂਦਾ ਹੈ।
ਹਾਂਜੀ।
ਹੂੰ, ਘੱਟਾ ਮਿੱਟੀ ਅੱਜ ਕੱਲ੍ਹ ਆਪਣੇ ਜ਼ਿਆਦਾ ਹੈ ਇੰਡੀਆ 'ਚ, ਤਾਂ ਇਹੀ ਇੱਕ ਮੁਫਤ ਦਾ ਪਾਊਡਰ ਹੈ।
ਹਾਂਜੀ। ਇਹਦਾ ਕਲਰ ਕਿੰਨਾ ਨਾਈਸ ਹੈ ਨਾ ਕੋਟ ਦਾ।
ਹੂੰ, ਸਹੀ ਗੱਲ ਆ। ਬਹੁਤ ਇਹਨਾਂ ਨੂੰ ਪਸੰਦ ਵੀ ਬੜਾ ਹੈ, ਬੜੇ ਖੁਸ਼ ਹੋ ਕੇ ਪਾਉਂਦੇ।
ਹਾਂਜੀ, ਇਹਦਾ ਕਲਰ ਹੀ ਬੜਾ ਪਿਆਰਾ ਹੈ।
ਹਾਂ, ਅਸੀਂ ਕਿਹਾ ਸੀ ਇਸ ਵਿਆਹ ਤੇ ਦੂਸਰਾ ਪਾ ਲਾ, ਕਹਿੰਦੇ ਨਹੀਂ ਇਹੀ ਪਾਉਣਾ।
ਸਹੀ, ਜਿਹੜੀ ਚੀਜ਼ ਪਸੰਦ ਹੋਵੇ।
ਹਾਂ,
ਹੁਣ ਕੀ ਕਰਨ ਲੱਗੇ?
ਤੇ ਹੁਣ ਆਪਾਂ ਨਾ ਵੀ ਮਤਲਬ ਹਜੇ ਸਰਫ ਨਹੀਂ ਕੱਢੀ ਇਹਦੇ ਚੋਂ, ਸਰਫ ਉਵੇਂ ਹੀ ਆ, ਸ਼ੈਂਪੂ ਜਿਵੇਂ ਕਹਿ ਲਓ।
ਅੱਛਾ।
ਤੇ ਫੇਰ ਆਪਾਂ ਕੋਸਾ ਪਾਣੀ ਲੈ ਲਿਆ ਦੁਬਾਰਾ, ਇਹਨੂੰ ਬਾਹਰ ਕੱਢ ਕੇ ਸਰਫ ਡੋਲਤੀ ਆ। ਤੇ ਹੁਣ ਆਪਾਂ ਲੈ ਲੈਨੇ ਆ ਕੰਡੀਸ਼ਨਰ। ਆਹ ਲੈ ਲਿਆ ਆਪਾਂ ਕੰਡੀਸ਼ਨਰ।
ਠੀਕ ਆ।
ਹੁਣ ਇਹਨੂੰ ਵਿੱਚ ਖੋਲਣਾ। ਕੱਪੜਿਆਂ ਦੀ ਸ਼ਾਈਨ ਵਾਸਤੇ ਮੈਂ ਵੇਖਿਆ ਸੀ, ਕਹਿੰਦੇ ਵੀ ਜਿਵੇਂ ਆਪਣੇ ਵਾਲਾਂ ਤੇ ਸ਼ਾਈਨ ਆ ਜਾਂਦੀ, ਉਵੇਂ ਹੀ ਕੱਪੜਿਆਂ ਤੇ ਵੀ ਸ਼ਾਈਨ ਦਿੰਦਾ ਹੈ। ਸ਼ੈਂਪੂ ਤੋਂ ਬਾਅਦ ਕੰਡੀਸ਼ਨਰ ਜ਼ਰੂਰ ਕਰ ਦਿਆ ਕਰੋ। ਸੋ ਇਸ ਕਰਕੇ ਆਪਾਂ ਹੁਣ ਕੰਡੀਸ਼ਨਰ ਪਾਵਾਂਗੇ। ਦੋ ਪਾਊਚ ਹੀ ਮੈਂ ਲਏ ਸੀਗੇ ਸ਼ੈਂਪੂ ਦੇ ਤੇ ਦੋ ਹੀ ਮੈਂ ਕੰਡੀਸ਼ਨਰ ਦੇ ਲੈਣ ਲੱਗੀ।
ਸ਼ੈਂਪੂ ਦੇ।
ਮੈਂ ਕਿਹਾ ਕੰਜੂਸੀ ਨਹੀਂ ਕਰਨੀ ਕਿਸੇ ਪੱਖੋਂ।
ਸਹੀ ਗੱਲ ਆ।
ਇਹਦੇ ਵਿੱਚ ਆਪਾਂ ਪੂਰਾ ਇਹਨੂੰ ਮਿਕਸ ਕਰਕੇ ਤੇ ਇਹਨੂੰ ਐਂ ਹੀ ਰੱਖ ਦੇਣਾ। ਹੁਣ ਚਾਰ ਪੰਜ ਮਿੰਟ ਨਾ ਹੁਣ ਭਿਓ ਕੇ ਰੱਖ ਦਿੰਨੇ ਆ, ਉਸ ਤੋਂ ਬਾਅਦ ਫਿਰ ਇਹਦਾ ਸਾਰਾ ਪਾਣੀ ਕੱਢਾਂਗੇ।
ਠੀਕ।
ਚੰਗੇ ਪਾਣੀ 'ਚ ਕੱਢ ਕੇ ਫਿਰ ਆਪਾਂ ਇਹਨੂੰ ਸੁਕਾ ਲੈਣਾ।
ਠੀਕ ਆ। ਠੀਕ ਆ, ਨੋਰਮਲ ਹੀ ਸੁਕਾਉਣਾ ਆਪਾਂ ਇਹਨੂੰ?
ਹਾਂ, ਨਾਰਮਲੀ, ਕੋਈ ਆਪਾਂ ਮਸ਼ੀਨ 'ਚ ਨਹੀਂ ਸੁਕਾਉਣਾ, ਨੈਚੁਰਲ ਜੀ। ਅੱਜ ਮੱਧਮ ਜੀ ਧੁੱਪ ਆ, ਕੋਈ ਜ਼ਿਆਦਾ ਧੁੱਪ ਨਹੀਂ ਗੀ।
ਹਾਂਜੀ।
ਮੱਧਮ ਜੀ ਧੁੱਪ 'ਚ ਸਗੋਂ ਸਹੀ ਸੁੱਕਦਾ। ਜੇ ਕੋਸ਼ਿਸ਼ ਕਰੋ ਵੀ ਛਾਵੇਂ ਸੁਕਾ ਲਓ।
ਠੀਕ ਆ।
ਤੇ ਚੱਲ ਇਹ ਆਪਾਂ ਨੂੰ ਇਹ ਆ ਵੀ ਆਪਾਂ ਨੂੰ ਛੇਤੀ ਲੋੜ ਆ, ਤੇ ਅੱਜ ਮਿੱਠੀ ਜੀ ਧੁੱਪ ਆ, ਮੱਠੀ ਜੀ ਧੁੱਪ 'ਚ ਸੁਕਾ ਲੈਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ, ਠੀਕ ਆ।
ਤੇ ਸੁਕਾਉਣ ਤੋਂ ਬਾਅਦ ਆਪਾਂ ਬਾਅਦ 'ਚ ਵੀ ਲੁੱਕ ਦਿਖਾਵਾਂਗੇ ਵੀ ਕਿੰਨੀ ਕੁ ਗਰੇਸ ਆਉਂਦੀ ਇਹਦੇ ਤੇ, ਹਨਾ।
ਹਾਂਜੀ, ਠੀਕ ਆ।
ਹੂੰ ਤੇ ਹੁਣ ਇਹਨੂੰ ਆਪਾਂ ਪੰਜ ਮਿੰਟ ਭੇਜਾ ਰਹਿਣ ਦਿੰਨੇ ਆ ਤੇ ਉਸ ਤੋਂ ਬਾਅਦ ਮਿਲਦੇ ਆ।
ਹਾਂਜੀ।
ਕੰਡੀਸ਼ਨਰ 'ਚ ਭਿਉਂਤੇ ਨੂੰ ਹੋ ਗਏ ਸੀ ਦੋ ਚਾਰ ਮਿੰਟ ਤੇ ਇਹਨੂੰ ਆਪਾਂ ਬਾਹਰ ਕੱਢ ਲੈਣਾ। ਹੁਣ ਇਹਦੇ ਦੋ ਤਿੰਨ ਪਾਣੀ, ਖੁੱਲਾ ਪਾਣੀ ਜਿਵੇਂ ਆਉਣ ਦਿਓ, ਤੇ ਜਿੰਨਾ ਚਿਰ ਇਹਦੀ ਝੱਗ ਨਿਕਲ ਨਹੀਂ ਜਾਂਦੀ ਕੱਪੜੇ ਚੋਂ, ਕੱਪੜੇ 'ਚ ਸਾਫ਼ ਪਾਣੀ ਨਹੀਂ ਨਿਕਲਣ ਲੱਗਦਾ, ਉਨਾ ਚਿਰ ਇਹਨੂੰ ਆਪਾਂ ਧੋਈ ਜਾਣਾ ਚੰਗੀ ਤਰ੍ਹਾਂ। ਤੇ ਹੁਣ ਮੈਂ ਤਿੰਨ ਚਾਰ ਪਾਣੀ ਕੱਢ ਲਏ ਆ ਆਫ ਕੈਮਰਾ, ਤੇ ਆ ਚੌਥਾ ਪਾਣੀ ਆ ਘੱਟੋ ਘੱਟ। ਤੇ ਹੁਣ ਆਪਾਂ ਬਾਹਲਾ ਨਹੀਂ ਨਿਚੋੜਨਾ, ਬਸ ਐਵੇਂ ਪਾਣੀ ਇਹਦੇ ਵਿੱਚੋਂ ਐਂ ਕੱਢ ਦੇਣਾ, ਜ਼ਿਆਦਾ ਪਾਣੀ ਜਿਹੜਾ ਐਂ ਕੱਢ ਕੇ। ਤੇ ਉਸ ਤੋਂ ਬਾਅਦ ਆਪਾਂ ਮੱਧਮ ਜਿਹੀ ਧੁੱਪ 'ਚ ਆਪਾਂ ਕੀ ਕਰਾਂਗੇ, ਇਹਨੂੰ ਸੁੱਕਣੇ ਪਾ ਦਾਂਗੇ ਇਸ ਤਰ੍ਹਾਂ ਆਪਾਂ। ਫਿਰ ਇਹਦੀ ਹੁਣ ਦੇਖਾਂਗੇ ਫਾਈਨਲ ਲੁੱਕ।
ਵੇਖੋ YouTube family, ਆ ਸਾਰੇ ਸੁੱਕਣੇ ਪਾਤੇ ਡਰਾਈ ਕਲੀਨ ਕੀਤੇ ਹੋਏ ਕੱਪੜੇ, ਆ ਪੱਗਾਂ ਵੀ, ਆ ਬਲੇਜ਼ਰ।
ਹੁਣ ਆਪਾਂ ਜਦੋਂ ਥੋੜੇ ਥੋੜੇ ਗਿੱਲੇ ਰਹਿ ਗਏ ਨਾ, ਉਦੋਂ ਪ੍ਰੈਸ ਮਾਰ ਕੇ ਤੇ ਫਿਰ ਫਾਈਨਲ ਲੁੱਕ ਦਿਖਾਵਾਂਗੇ।
ਹਾਂਜੀ, ਠੀਕ ਆ।
ਹਾਂ, ਵੇਖਦੇ ਆ ਵੀ ਜਿਹੜੀ ਆਪਾਂ ਕਲਾ ਸਿੱਖੀ ਆ ਸਹੀ ਆ ਕਿ ਨੁਕਸਾਨ ਤਾਂ ਨਹੀਂ ਹੁੰਦਾ ਕੋਈ।
ਵੀ ਠੀਕ ਆ, ਕੋਈ ਨਹੀਂ, ਆਪਾਂ ਜ਼ਰੂਰ ਲਾਸਟ ਲੁੱਕ।
ਗਰਮੀ ਬਹੁਤ ਲੱਗਦੀ ਪਈ ਤੋਂ ਉਹ ਧੁੱਪ ਬੜੀ ਹੈ। ਮੈਂ ਕਿਹਾ ਗਰਮੀ ਬੜੀ ਲੱਗਣ ਡਈ, ਇੱਕ ਕੋਟੀਆਂ ਚਾੜੀਆਂ ਹੋਈਆਂ, ਇੱਕ ਧੁੱਪ ਬੜੀ ਉੱਪਰ, ਤੇ ਮੇਰੇ ਤਾਂ ਫੇਸ਼ੀਅਲ ਦਾ ਗਲੋ ਵੀ ਸਾਰਾ ਨਿਕਲ ਜਾਣਾ, ਟੈਨਿੰਗ।
ਹਾਂਜੀ, ਸਹੀ ਗੱਲ ਆ। ਸਹੀ ਗੱਲ ਆ।
ਚੱਲ ਗਏ ਥੱਲੇ ਹੁਣ।
ਹਾਂਜੀ।
ਤੇ ਇੱਥੇ ਅਸੀਂ ਪਹੁੰਚ ਗਏ ਸੀ ਜੀਰੇ, ਖੁਸ਼ ਦੇ ਕੱਪੜੇ ਲੈਣੇ ਸੀ ਅੱਜ। ਖੁਸ਼ ਲਈ ਤਾਂ ਚਿਲਡਰਨ ਡੇ ਸਪੈਸ਼ਲ ਡੇ ਬਣ ਗਿਆ ਅੱਜ। ਤੇ ਇੱਥੇ ਉਹਨੇ ਵਿਆਹ ਵਾਸਤੇ ਲੈਣਾ ਸੀ ਬਲੇਜ਼ਰ, ਇਹਦੇ ਪਾਪਾ ਨੇ ਬਲੇਜ਼ਰ ਲੈਣਾ ਸੀ ਤੇ ਇਹਨੇ ਹੁੱਡੀ ਲਈ, ਉਹ ਮੈਂ ਤੁਹਾਨੂੰ ਘਰ ਆਣ ਕੇ ਦਿਖਾਉਂਗੀ। ਸੋ ਇੱਥੇ ਮੈਂ ਥੋੜ੍ਹੀ ਜਿਹੀ ਕਲਿੱਪ ਲਈ ਸੀ। ਆਹ ਵਾਲਾ ਵਾਈਟ ਜਿਹਾ ਬਲੇਜ਼ਰ ਜਿਹੜਾ ਤੁਹਾਨੂੰ ਦਿਖ ਰਿਹਾ ਹੈ, ਇਹ ਖੁਸ਼ ਨੇ ਲਿਆ ਸੀ। ਤੇ ਬਾਕੀ ਜਿਹੜਾ ਜੋ ਵੀ ਸਮਾਨ ਲਿਆ ਸੀ ਉਸ ਮਿਲਦੇ ਹਾਂ ਆਪਾਂ ਬਾਅਦ ਵਿੱਚ। ਹੁਣ ਭੁੱਖ ਲੱਗ ਗਈ ਤੁਹਾਨੂੰ?
ਨਿੱਕਾ ਲਫਾਫਾ ਮੇਰੇ ਕੋਲ।
ਤੁਹਾਡੀ ਸ਼ਾਪਿੰਗ ਥੋੜੀ ਜਿਹੀ, ਇੱਧਰ ਵੇਖੋ।
ਗੋਪੀ ਹੁਣ ਹੈਗੇ ਕੱਚੇ ਆ।
<laughs> ਗੋਪੀ ਦੇ ਬੰਨੇ ਕੱਚੇ ਆਵੇ ਆਏ ਮੇਨੇ ਡਿਪਾਰਟਮੈਂਟ।
ਗੋਪੀ ਦੀ ਗੱਲ ਹੁਣ ਕੱਚੇ ਹੀ ਆ। ਕਿਹੜੇ ਖਾਣੇ, ਦਹੀਂ ਵਾਲੇ ਕਿ ਦੂਜੇ?
ਦੂਸਰੇ ਇਸ ਵੇਲੇ ਮੇਰਾ ਕੰਮ ਖਰਾਬ ਹੋ ਜਾਣਾ, ਮੈਂ ਤਾਂ ਟੇਸਟ ਹੀ ਵੇਖਣਾ ਬਸ।
ਮੈਂ ਖਾਊਂਗਾ ਕਿੱਦਾਂ? ਆਏ ਮੈਂ ਕਿੱਥੇ ਰੱਖਾਂ?
ਆਟੇ ਵਾਲੇ ਬਹੁਤ ਸੂਜੀ ਵਾਲੇ।
ਆਓ।
ਅੱਜ ਆਏ ਰਮਨ ਫੈਸ਼ਨ ਪੁਆਇੰਟ ਤੇ। ਮਿਰਚਾਂ ਲੈਣੀਆਂ ਕੁਛ? ਮਿਰਚਾਂ ਮਿਰਚਾਂ ਕਿੰਨੀ?
ਆਹੋ,
ਇੱਕ ਮਿਰਚ ਖਾ ਸਕਦਾ?
ਐਡੀਆਂ ਆਪਾਂ ਮੇਰੇ ਮੂੰਹੋਂ ਨਿਕਲਦੀ ਗੱਲ ਹੈ।
ਮੂੰਹ ਹੀ ਕੱਢ ਦੇ ਤੂੰ।
ਕਰਮਚੰਦ ਕੋਲ ਚੱਲੀਏ, ਕਰਮਚੰਦ ਕੋਲੇ।
ਨਾ ਬਈ, ਆਪਾਂ ਤਾਂ ਚਾਰ ਗੋਲ ਗੱਪੇ ਖਾ ਲਏ ਹੁਣ।
ਮੈਂ ਕੋਈ ਡੱਕ ਤਾਂ ਖਾਦੇ ਹੋਣਗੇ। ਲਾ ਆ ਗਏ ਕੱਪੜੇ, ਕੱਪੜੇ
ਕੀ ਲੈ ਕੇ ਆਏ? ਕੀ ਦੇਖੀ ਦੇ?
ਮੇਰੇ ਤੇ ਡੈਡੀ ਦੇ ਤੇ ਮਾਤਾ ਦੇ। ਤੁਸੀਂ ਕਿਵੇਂ ਬੈਠੇ ਜੁੜ ਕੇ?
ਕੀ ਕੁਛ ਲੈ ਕੇ ਆਏ?
ਆਏਗਾ ਇਹ ਦੂਜਾ ਕੱਢ ਲਓ, ਇਹ ਮੇਰਾ।
ਇਹ ਕਿਹਦਾ?
ਹੂੰ ਅ, ਅ। ਹਮ। ਚਲੋ, ਇਹ ਮੇਰਾ,
ਆਹ ਕਿਹਦਾ? ਵੈਰੀ ਗੁੱਡ।
ਇਹ ਉਹਦੇ ਨਾਲ ਪੈਂਟ ਸ਼ਰਟ ਦੇ ਨਾਲ। ਜੱਗੀ ਕਿੱਥੇ ਚੀ ਵਾਲਾ? ਹੂੰ
ਪਾਪਾ ਦਾ ਹੋਊਗਾ।
ਡੈਡੀ ਦਾ, ਡੈਡੀ ਦੇ ਤਾਂ ਮੈਂ ਪੂਰਾ ਨਾ ਇਹ ਫੜਿਓ ਬਾਲਾ ਸਿਰਾ ਡੈਡੀ ਦਾ ਤਾਂ। ਐਵੇਂ ਤਾਂ ਮੈਂ ਮੈਂ ਮੈਂ- ਮੈਂ ਵੇਖਿਆ, ਮੈਨੂੰ ਮਿਲਿਆ ਨਹੀਂ। ਗ੍ਰੇ ਕਲਰ ਸੀਗਾ ਇਹਦੇ ਵਰਗਾ।
ਸੋਹਣਾ ਚੱਲ ਸ਼ੁਕਰ।
ਹੂੰ।
ਆ ਕਿਹਦਾ?
ਇਹ ਡੈਡੀ ਦਾ।
ਡੈਡੀ ਦਾ, ਡੈਡੀ ਦਾ ਟੌਰ ਬਣਾਤਾ। ਡੈਡੀ ਤਾਂ ਪੁਰਾਣੇ ਧੋ ਧੋ ਕੇ ਧੋ ਧੋ ਕੇ ਪਾਉਣ ਡਿਆ ਸੀ ਤੇ।
ਪੂਰਾ ਫਿਟਿੰਗ ਵਾਲਾ ਐਨ ਨਿਆਰਾ। ਸੱਤ ਸੱਤ ਹਜ਼ਾਰ ਦੇ, ਸੱਤ ਸੱਤ ਹਜ਼ਾਰ ਦੇ ਪਏ ਦੋਵੇਂ। ਮੇਰੇ ਵਾਲਾ ਛੇ ਹਜ਼ਾਰ ਦਾ ਤੇ ਡੈਡੀ ਦਾ ਸੱਤ ਹਜ਼ਾਰ ਦਾ। ਇਹ ਮੈਨੂੰ ਲੱਗਦਾ ਦੂਜੇ ਆ। ਇਹ ਆ ਮੇਰੀ ਹੁੱਡੀ। ਹੂੰ। ਬਾਕੀ ਕੱਪੜੇ ਅਜੇ ਗੱਡੀ 'ਚ, ਜਿਹੜੀ ਮੰਮੀ ਦੀ ਕੋਟੀ ਕਾਟੀ ਤੇ।
ਆ ਕਿਹਦਾ ਏ?
ਇਹ ਮੇਰੀ ਹੁੱਡੀ।
ਤੂੰ ਰੱਜਿਆ ਹੀ ਨਹੀਂ ਲੈਣ ਲੱਗਾ।
ਹੂੰ ਹੂੰ ਹੂੰ।
ਹੂੰ।
ਨਾ ਆਪਾਂ ਕਿੱਥੇ ਹੂੰ।
ਇਹ ਹੈ। ਚਿੱਟੀ ਜਿਹੀ ਫੇਰ ਲਿਆ, ਚਿੱਟੀ ਤੂੰ ਮੈਲੀ ਬੜੀ ਕਰਦਾ ਆ ਚੀਜ਼।
ਐ ਨਹੀਂ ਹੁੰਦੀ ਮੈਲੀ।
ਆਹ ਚੀਜ਼ ਨਹੀਂ ਸੀ ਤੂੰ ਲੈਣੀ।
ਇਹ ਚੱਲਦੀ ਅੱਜ ਕੱਲ੍ਹ।
ਅੱਗੇ ਤੇਰੀ ਹੁੱਡੀ ਜਿਹੜੀ ਵਾਈਟ ਆ, ਉਹ ਤੂੰ ਏਡੀ ਛੇਤੀ ਮੈਲੀ ਕਰਦਾ। ਤੈਨੂੰ ਚਾਹੀਦੀ ਆ ਕਲਰ ਵਾਲੀ।
ਇੱਕ ਬਰਾਊਨ ਮਿਲਦੀ ਪਈ ਸੀ ਇਸੇ ਡਿਜ਼ਾਈਨ 'ਚ, ਪਰ ਉਹ ਪਸੰਦ ਨਹੀਂ ਆਈ ਯਾਰ ਲਈ ਫਿਰ।
ਬਰਾਊਨ ਲੈਣੀ ਸਗੋਂ।
ਜਾਣ ਦੋ ਹੁਣ ਕੋਈ ਨਾ।
ਪਤਾ ਤੂੰ ਲੈਣਾ ਵਾਈਟ ਜਿਹੀਆਂ ਚੀਜ਼ਾਂ ਈ, ਤੇ ਵਾਈਟ ਵਾਈਟ ਤੇਰੇ ਲਾਇਕ ਨਹੀਂ ਅਸਲ ਚ ਹੈਗੀ, ਤੂੰ ਮੈਲੀਆਂ ਹੋਣੀਆਂ ਕਰਦਾ।
ਹੂੰ ਹੂੰ। ਲੈ ਮੈਂ ਪਾ ਕੇ ਵੇਖਾਂ।
ਪਾ ਲਈ ਫਿਰ ਹੁੱਡੀ।
ਹੂੰ, ਵਧੀਆ ਨਾ।
ਹੂੰ।
ਨਿਆਰਾ ਪੂਰੀ। ਇਹ ਚੱਲੀ ਅੱਜ ਕੱਲ੍ਹ।
ਹੈਂ।
ਹੂੰ, ਐਡੀਡਾਸ।
ਐਂਡੀ ਦਸ ਦੀ ਹੁੱਡੀ ਲਿਆਇਆ ਤੂੰ, ਰਹਿਣਾ ਐਂਡੀ ਦਸ ਬਿਨਾ।
ਤੇ ਹੋਰ।
ਬੜੀ ਮਹਿੰਗੀ ਮਹਿੰਗੀ ਚੀਜ਼ ਨੂੰ ਹੱਥ ਪਾਉਣਾ ਤੂੰ ਹੁਣੇ।
ਇਹ ਚੀਜ਼ ਨਾ ਪਾਵਾਂਗੇ ਨਾ।
ਹੁਣੇ ਬੜੀ ਮਹਿੰਗੀ ਚੀਜ਼ ਨੂੰ ਹੱਥ ਪਾਉਣਾ ਤੂੰ।
ਤੇ ਹੋਰ।
ਆਹੋ।
ਹੁਣ ਤਾਂ ਉਹ ਜਵਾਕਾਂ ਦੇ ਮਤਲਬ ਕਿ ਕਿਹੜੇ ਸੈਕਸ਼ਨ ਚ ਆਉਣਾ ਹੁੰਦਾ ਹੈ ਨਾ ਪਹਿਲਾਂ, ਹੁਣ ਤੂੰ ਆ ਗਿਆ ਵੱਡਿਆਂ 'ਚ।
ਚੱਲ।
ਹੈਂ।
ਹੁਣ ਤਾਂ ਤੂੰ ਹੌਲੀ ਹੌਲੀ ਵੇਖੀ, ਤੂੰ ਆਪਦੇ ਡੈਡੀ ਵਾਲੇ ਮੇਚੇ ਤੇ ਹੀ ਆ ਜਾਣਾ।
ਹੂੰ, ਜੱਗੇ ਵਾਲੇ ਦੇ ਤਾਂ ਆ ਗਿਆ।
ਹਾਂ।
ਜੱਗੇ ਦਾ ਉਹ ਸਕੂਲ ਵਾਲਾ ਕੋਟ ਨੂੰ ਆ ਜਾਂਦਾ ਹੁਣ।
ਹਾਂ।
ਚਲੋ।
ਕੀ ਕਹਿੰਦੇ ਜੇ?
ਮੈਂ ਕਿਹਾ ਤਾਂ ਦੁਬਾਰਾ ਨਾ ਮੋੜ ਦਿੰਦਾ।
ਹਿਸਾਬ ਨਾਲ ਹੀ ਕੱਟੋ, ਸਾਰਾ ਲਿਫਾਫਾ ਨਾ ਕੱਟਿਓ। ਉਹੀ ਲਿਫਾਫਾ ਚ ਤਾਂ ਨਹੀਂ ਦੇਤੇ ਆਪਾਂ ਨੂੰ।
ਪਤਾ ਨਹੀਂ ਕੀ ਕੀਤਾ ਜਾਣਾ।
ਉਹਨਾਂ ਵਿਆਹ ਵਾਲਿਆਂ ਦਾ ਖਰਚਾ ਨਹੀਂ ਹੋਇਆ ਹੋਣਾ ਜਿੰਨਾ ਸਾਡਾ ਹੋ ਗਿਆ।
ਸਹੀ ਗੱਲ।
ਸਾਨੂੰ ਜ਼ਿਆਦੀ ਆਫਤ ਆਈ ਹੋਈ ਆ, ਕਦੇ ਉਹ ਲੈ ਆ, ਕਦੇ ਆਹ ਲੈ ਆ। ਵਾਓ, ਕੱਢੋ ਕੱਢੋ ਕੱਢੋ। ਉਹ ਆਏ ਤਾਂ ਉਹੀ ਆ। ਨੰਬਰ ਚੈੱਕ ਕਰ ਲਓ ਹੁਣ।
ਹੁਣ ਦਾ।
ਦਸ ਹੀ ਆ, ਫਿਰ ਆ ਵੀ ਜਾਊਗੀ। ਤੇ YouTube family, ਤੁਹਾਨੂੰ ਮੈਂ ਆਪਦੀ ਕੋਟੀ ਵੀ ਵਿਖਾ ਦਾਂ। ਰਾਤੀ ਖੁਸ਼ ਨੇ ਆਪਦਾ ਸਮਾਨ ਵਿਖਾਤਾ ਤੇ ਮੇਰਾ ਨਹੀਂ ਵਿਖਾਇਆ। ਤੇ ਇਹ ਰਹੀ, ਕੋਮਲ ਨੇ ਵੀ ਨਹੀਂ ਵੇਖੀ ਅਜੇ।
ਅੱਛਾ, ਨਹੀਂ।
ਇਹ ਰਹੀ ਮੇਰੀ ਕੋਟੀ।
ਵਾਹ, ਕਲਰ ਵੀ ਕਿੰਨਾ ਸੋਹਣਾ ਹੈ ਨਾ।
ਬਸ ਮੈਂ ਕਲਰ ਵੇਖ ਕੇ ਲੈ ਆਈ, ਉਵੇਂ ਤਾਂ ਮੈਨੂੰ ਕੋਈ ਪਸੰਦ ਨਹੀਂ ਸੀ ਆਉਂਦੀ ਪਈ, ਤੇ ਮੈਂ ਕਿਹਾ ਚੱਲ ਹੌਲੀ ਹੌਲੀ ਕਲੈਕਸ਼ਨ ਜੀ ਬਣਾਉਣੇ ਸਰਦੀਆਂ ਲਈ ਵੀ, ਜਦੋਂ ਕਿਤੇ ਨਿਕਲਣਾ ਹੋਵੇ ਅਚਾਨਕ ਬੰਦਾ ਪਾ ਕੇ, ਹਨਾ?
ਕੱਪੜਾ ਵੀ ਕਿੰਨਾ ਸੋਹਣਾ। ਸਹੀ ਗੱਲ ਆ। ਬਹੁਤ ਸੋਹਣੀ। ਹਾਂਜੀ।
ਕਲਰ ਬਹੁਤ ਪਿਆਰਾ ਲੱਗਾ ਨਾ।
ਕਲਰ ਤਾਂ ਪੂਰਾ ਘੈਂਟ ਆ।
ਹੂੰ ਤੇ ਇੱਕ ਚੀਜ਼ ਹੋਰ, ਜਿਵੇਂ ਮੈਂ ਕੱਲ ਤੁਹਾਨੂੰ ਦਿਖਾਉਣਾ ਭੁੱਲ ਗਈ, ਜਿਹੜਾ ਬਲੇਜ਼ਰ ਆਪਾਂ ਧੋਤਾ ਸੀ, ਕੱਪੜੇ ਤਾਂ ਬਹੁਤ ਸਾਰੇ ਧੋਤੇ ਸੀ ਪਰ ਬਲੇਜ਼ਰ ਦੀ ਤੁਹਾਨੂੰ ਲੁੱਕ ਦਿਖਾਉਣੀ ਸੀ।
ਕੱਪੜਾ ਵੀ ਬੜਾ ਵਧੀਆ ਇਹਦਾ ਮਤਲਬ।
ਅਜੇ ਮੈਂ ਪ੍ਰੈਸ ਨਹੀਂ ਕੀਤਾ।
ਪੂਰਾ ਪੂਰਾ ਹੀ ਆ।
ਜੇ ਪੂਰਾ ਬਣ ਗਈ ਗੱਲ, ਹੁਣ ਤੈਨੂੰ ਵਿਆਹ ਵਾਲੇ ਸ਼ਗਨ ਦੇਣਗੇ, ਮੁੰਡਾ ਖਰਚਾ ਕਰਕੇ ਆਇਆ। ਤੇ ਇੱਧਰ ਵੇਖੋ, ਹਜੇ ਪ੍ਰੈਸ ਕਰਨਾ ਹੈ ਤੇ ਬਿਲਕੁਲ ਨੀਟ ਐਂਡ ਕਲੀਨ, ਕੋਈ ਦਾਗ ਧੱਬਾ, ਕੋਈ ਮੈਲ ਦਾ ਐਮ ਵੀ ਨਹੀਂ, ਤੇ ਬਹੁਤ ਪਿਆਰਾ ਦਿਖ ਰਿਹਾ ਹੈ। ਤੇ ਇਹੀ ਮੈਂ ਦੇਖਣਾ ਚਾਹੁੰਦੀ ਸੀ। ਜਿੰਨੇ ਵੀ ਕੱਪੜੇ ਧੋਤੇ ਬਹੁਤ ਸੋਹਣੇ ਨਿਖਰੇ, ਐਂ ਲੱਗਦੇ ਸੀ ਜਿਵੇਂ ਵਿਚਾਰਿਆਂ ਨੂੰ ਸੁਰਤ ਆ ਗਈ ਹੁੰਦੀ ਆ।
ਫਰੈਗਰੈਂਸ ਕਿੱਡੀ ਘੈਂਟ ਆਉਂਦੀ, ਮੈਂ ਤੇ ਵਾਰ-ਵਾਰ ਉਹੀ ਸੁੰਘੀ ਜਾਂਦੀ।
ਤੇ ਹਾਂ, ਫਰੈਗਰੈਂਸ ਬਹੁਤ ਵਧੀਆ ਹਨਾ, ਸ਼ੈਂਪੂ ਕੰਡੀਸ਼ਨਰ ਦੀ ਆ ਰਹੀ ਹੈ।
ਹਾਂਜੀ, ਪੂਰੀ ਘੈਂਟ।
ਤੇ ਅਜੇ ਪ੍ਰੈਸ ਕਰਨਾ ਤੇ ਪ੍ਰੈਸ ਕਰਕੇ ਇਹਦੀ ਟੋਰਾ ਸ਼ੋਰਾ ਹੋਰ ਨਿਕਲ ਜਾਣੀ ਹੈ। ਸਾਡੇ ਕੋਲ ਟਾਈਮ ਨਹੀਂ ਸੀ, ਰਾਤੀ ਅਸੀਂ ਸ਼ਾਪਿੰਗ ਕਰਨ ਚਲੇ ਗਏ। ਤੇ ਹੁਣ ਵੀ ਵੇਖੋ ਮੇਰੀ ਹਾਲਤ, ਇੱਥੇ ਮੈਂ ਸਿਰ ਤੇ ਵੀ ਮਹਿੰਦੀ ਲਾਈ ਹੋਈ ਆ ਤੇ ਹੁਣ ਹੱਥਾਂ ਤੇ ਵੀ ਲਵਾਉਣੀ ਕੋਮਲ ਤੋਂ, ਇਸ ਕਰਕੇ। ਤੇ ਹੁਣ ਬਲੇਜ਼ਰ ਜਿਹੜਾ ਇਸ ਵਿਆਹ ਤੇ ਨਹੀਂ ਪਾ ਕੇ ਜਾਣਾ, ਇਸ ਕਰਕੇ ਇਹਨੂੰ ਐਵੇਂ ਹੀ ਟੰਗ ਦੇਣਾ ਤੇ ਆਪਾਂ ਅਗਲੇ ਵਿਆਹ ਵਾਸਤੇ ਫਿਰ ਉਦੋਂ ਪ੍ਰੈਸ ਪ੍ਰੂਸ ਕਰਾਂਗੇ ਚੰਗੀ ਤਰ੍ਹਾਂ। ਤਾਂ ਕਰਕੇ ਹੁਣ ਮੈਂ ਵੇਸਲੀ ਹੋ ਗਈ ਆ ਤੇ ਮੈਂ ਕਿਹਾ ਮੈਂ ਆਪਦਾ ਕਰਾ ਕਰੂ ਲਵਾਂ ਟਸ਼ਨ ਪਸ਼ਨ ਮਾੜਾ ਮੋਟਾ,
ਸਹੀ ਗੱਲ ਹੈ, ਆਪਦੀ ਸੈਟਿੰਗ ਵੈਟਿੰਗ ਕਰਾ ਲਈਏ।
ਸੈਟਿੰਗ ਵੈਟਿੰਗ ਕਰਾ ਲਈ। ਸਹੀ ਗੱਲ ਆ। YouTube family, ਅੱਜ ਦਾ ਵਲੌਗ ਇੰਨਾ ਹੀ। ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮੇਰੇ ਚੈਨਲ ਨੂੰ ਜਲਦੀ ਤੋਂ ਜਲਦੀ ਕਰ ਲਓ ਸਬਸਕ੍ਰਾਈਬ, ਜਿਹੜੇ ਭੈਣ ਭਰਾ ਨੇ ਨਹੀਂ ਕੀਤਾ, ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।